ਅਸੀ ਗੱਲ ਜੀ ਮੈਂ ਤਰਮਿੰਦਰ ਸਿੰਘ ਸਵਾਗਤ ਆ ਤੁਹਾਡਾ ਤਰਮਿੰਦਰ ਮੁਕੇਰੀਆ ਦੇ ਉੱਤੇ ਅੱਜ ਮੈਂ ਹਾਜੀਪੁਰ ਦਾ ਗੈਰ ਕਾਨੂੰਨੀ ਖਾਨਾ ਦੱਸਣਾ ਆ ਜਿਹੜਾ ਹਾਜੀਪੁਰ ਦੇ ਵਿੱਚ ਵਾਇਜ਼ੂ ਜ਼ਮੀਨਾਂ ਦੀ ਲਗਾਤਾਰ ਪਟਾਈ ਹੋ ਰਹੀ ਹੈ ਮੈਂ ਖੜਾ ਆ ਜੀਵਨਵਾਲ ਦੇ ਵਿੱਚ ਜੀਵਨਵਾਲ ਪਿੰਡ ਜੀਵਨਵਾਲ ਧਾਮੀਆਂ ਬੱਦਨ ਬਰਿਆਹਾ ਇਹਨਾਂ ਦੇ ਵਿੱਚ ਸੈਂਟਰ ਦੇ ਵਿੱਚ ਵਾਇਜ਼ੂ ਜ਼ਮੀਨਾਂ ਲਗਭਗ ਕਹ ਲਈਏ ਕਿ 2 ਤੋਂ 3000 ਕਿਲਾ ਇਸ ਜਗ੍ਹਾ ਦੇ ਉੱਪਰ ਇਹਨਾਂ ਤੇ ਇਹਨਾਂ ਪਿੰਡਾਂ ਦੀ ਆਬਾਦੀ ਬਣਦੀ ਹੁਣ ਜ਼ਮੀਨ ਬਣਦੀ ਹੁਣੀ ਆ ਤੇ ਇਸੇ ਜ਼ਮੀਨ ਦੇ ਉੱਪਰ ਕਈ ਸਾਲਾਂ ਤੋਂ ਲਗਾਤਾਰ ਮਾਈਨਿੰਗ ਚੱਲਦੀ ਪਈ ਹੈ ਸਰਕਾਰਾਂ ਬਦਲਦੀ ਗਈਆਂ ਪਰ ਸਰਕਾਰਾਂ ਬਦਲਦੇ ਨਾਲ ਮਾਈਨਿੰਗ ਵੀ ਹੋਰ ਜ਼ਿਆਦਾ ਵੱਧਦੀ ਰਹੀ ਹੈ ਤੇ ਇਸ ਵੀਡੀਓ ਦੇ ਵਿੱਚ ਤੁਸੀਂ ਟੋਟਲ ਮਾਈਨਿੰਗ ਕਿੰਨੀ ਜ਼ਿਆਦਾ ਇੱਥੇ ਹੋਈ ਹੋਈ ਆ ਉਹਦੇ ਦੇਖ ਸਕਦੇ ਹੋ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਦੱਸੋ ਲੋਕਾਂ ਦੇ ਨਾਲ ਕਿ ਪੰਜਾਬ ਦੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਕੰਢੀ ਦੇ ਵਿੱਚ ਦਸੂਹਾ ਮਕੇਰੀਆਂ ਦੇ ਵਿੱਚ ਕਿੰਨੀ ਜ਼ਿਆਦਾ ਮਾਈਨਿੰਗ ਆ ਹਾਜੀਪੁਰ ਦੇ ਇਸ ਪਾਰਟिकुलर ਜਗ੍ਹਾ ਦੇ ਪਰ ਇੱਥੇ ਕੋਈ ਮਾਈਨਿੰਗ ਦਾ ਅਧਿਕਾਰੀ ਨਹੀਂ ਆਂਦਾ ਕੋਈ ਇੱਥੇ ਮਨਿਸਟਰ ਨਹੀਂ ਆਂਦਾ ਦਿਨ ਰਾਤ ਜਿਹੜੇ ਆ ਬਾਈਜ਼ ਉਹ ਖੇਤ ਪੱਟੇ ਜਾ ਰਹੀ ਹੈ ਜਿੱਦੀਆਂ ਤਸਵੀਰਾਂ ਤੁਸੀਂ ਇਹ ਸਾਰੀ ਵੀਡੀਓ ਦੇ ਵਿੱਚ ਦੇਖੋਗੇ ਮੈਂ ਆਸ ਕਰਦਾ ਤੁਸੀਂ ਇਹਨੂੰ ਬੱਦ ਤੋਂ ਬੱਦ ਸ਼ੇਅਰ ਕਰੋਗੇ ਹੋਰ ਲੋਕਾਂ ਤੱਕ ਪਹੁੰਚਦੇ ਕਰੋਗੇ ਤੇ ਦੱਸੋਗੇ ਕਿ ਇਹ ਗੈਰ ਕਾਨੂੰਨੀ ਮਾਈਨਿੰਗ ਭਗਵੰਤ ਸਿਆਹ ਹੁਣ ਤੂੰ ਆਪਣੀ ਨੱਕ ਦੇ ਹੇਠ ਕਰਾ ਰਿਆ ਹੈ ਤੁਹਾਡੀ ਜ਼ਿੰਮੇਵਾਰੀ ਸੀ ਕਿ ਗੈਰ ਕਾਨੂੰਨੀ ਖਾਣ ਨੂੰ ਰੋਕਣਾ ਮਾਫੀਆ ਨੂੰ ਖਤਮ ਕਰਨਾ ਪਰ ਤੁਹਾਡੀ ਨੱਕ ਦੇ ਹੇਠਾ ਇਹ ਚੱਲ ਪਿਆ ਇਹ ਇਦਾਂ ਦਾ ਕਿਉਂ ਕੀਤਾ ਤੁਸੀਂ ਤਸਵੀਰ ਅੱਗੇ ਤੁਸੀਂ ਸਾਰੀ ਦੇਖ ਸਕਦੇ ਸਤਿ ਸ਼੍ਰੀ ਅਕਾਲ ਜੀ ਮੈਂ ਤਰਮਿੰਦਰ ਹੁਸ਼ਿਆਰਪੁਰ ਦੇ ਕੰਢੀ ਦੇ ਵਿੱਚ ਖੜਾ ਆ ਆਪਣੇ ਪਿੰਡਾਂ ਦੇ ਵਿੱਚ ਮੁਕੇਰੀਆਂ ਹਲਕਾ ਜੇ ਹਲਕੇ ਦੇ ਵਿੱਚ ਮਾਈਨਿੰਗ ਦਾ ਬਹੁਤ ਜ਼ਿਆਦਾ ਜਿਹੜਾ ਰੋਲਾ ਕਈ ਸਾਲਾਂ ਤੋਂ ਦਸਾਂ 15 ਸਾਲਾਂ ਤੋਂ ਆ ਮੇਰੇ ਪਿੱਛੇ ਤਸਵੀਰ ਅਮਰਸਰ ਤੇ ਮੁੱਦੇ ਦੇ ਉੱਪਰ ਹੀ ਗੱਲ ਕਰ ਰਹੀਆਂ ਮਾਈਨਿੰਗ ਜਿਹੜੀ ਕਹਿੰਦੀ ਹੈ ਪੰਜਾਬ ਸਰਕਾਰ ਅਸੀਂ ਮਾਈਨਿੰਗ ਬੰਦ ਕਰਨੀ ਹੈ ਉਹ ਮਾਈਨਿੰਗ ਅੱਜ ਵੀ ਦਿਨ ਰਾਤ ਜਿਹੜੀ ਚੱਲੀ ਹੋਈ ਐ ਸਾਡੇ ਹਾਲਤੇ ਐ ਵੀ ਹਰੇ ਭਰੇ ਖੇਤ ਇਹ ਦਦਦੇ ਆ ਤੇ ਉਹ ਜਗ੍ਹਾ ਜਿੱਥੇ 2015 ਦੇ ਵਿੱਚ ਅੱਜ ਦੇ ਕਹ ਲਈਏ ਪੀਐਸਐਸਪੀ ਨਾਨਕ ਸਿੰਘ ਉਹਨਾਂ ਨੇ ਦੌਰਾ ਕੀਤਾ ਸੀਗਾ ਨਾਲ ਅਲੱਗਰ ਮਹਿਕਮਿਆਂ ਦੇ ਅਧਿਕਾਰੀਆਂ ਨੇ ਤੇ ਸਾਰੀ ਵਾਹੀਯੋਗ ਜ਼ਮੀਨ ਐ ਇਹ ਕਿ ਕਾਫੀ ਸੈਂਕੜਿਆਂ ਦੀ ਕੀਲਿਆਂ ਦੇ ਵਿੱਚ ਜੀਵਨਵਾਲ ਧਾਮੀਆਂ ਬੱਦਨ ਬਰਿਆਣਾ ਉਹਨਾਂ ਦੇ ਸੈਂਟਰ ਦੇ ਵਿੱਚ ਇਹ ਜ਼ਮੀਨ ਐ ਜਿੱਦੇ ਚ ਲਗਾਤਾਰ ਮਾਈਨਿੰਗ ਬਹੁਤ ਲੰਬੇ ਸਾਲਾਂ ਤੋਂ ਹੋਈ ਜਾ ਰਹੀ ਐ ਤੇ ਕਈ ਸਮੇਂ ਬਾਅਦ ਜਦੋਂ ਇੱਥੇ ਆ ਕੇ ਅਸੀਂ ਦੇਖਦੇ ਹਾਂ ਵੀ ਠੀਕ ਹੈ ਮਾਈਨਿੰਗ ਬੰਦ ਹੋਊਗੀ ਪੰਜਾਬ ਸਰਕਾਰ ਨੇ ਬਹੁਤ ਰੋਲਾ ਪਾਇਆ ਵੀ ਕ੍ਰੈਸ਼ਰ ਬੰਦ ਹੈ ਮਾਈਨਿੰਗ ਬੰਦ ਹੈ ਤੇ ਮੇਰੇ ਪਿੱਛੇ ਖੱਡਾ ਆ ਲਗਭਗ 100 150 ਫੁੱਟ ਜਿਹੜੀ ਪਟਾਈ ਕੀਤੀ ਹੋਈ ਹੈ ਤਾਂ ਬਿਲਕੁਲ ਬਾਈਟ ਚਿੱਟਾ ਰੇਤਾ ਤੱਕ ਵਿੱਚੋਂ ਆਇਆ ਹੋਇਆ ਹੈ ਆਪ ਦੇਖ ਲਓ ਵੀ ਹਾਲਤ ਕੀ ਹੈ ਵੀ ਮਾਈਨਿੰਗ ਕਰਕੇ ਤੱਕ ਜਿਹੜਾ ਹੈ ਪੱਟ ਦਿੱਤਾ ਸਾਰਾ ਖੇਤ ਉੱਪਰ 2-3 ਫੁੱਟ ਮਿੱਟੀ ਦੇ ਥੱਲੇ ਖੇਤ ਨਾਲ ਹਰਿਆ ਭਰਿਆ ਬਾਜਰੇ ਦਾ ਖੇਤ ਹੈ ਇਹ ਹੁਣ ਕੱਲ ਨੂੰ ਇਹਦੇ ਲਈ ਵੀ ਮਜਬੂਰੀ ਬਣ ਜਾਣੀ ਹੈ ਤੇ ਨਾਲ ਹੀ ਕੁਝ ਕੁ ਕਦਮਾਂ ਦੇ ਉੱਪਰ ਜਿਹੜੀ ਕਹਿ ਲਈ ਹੈ ਵੀ ਉੱਥੇ ਕਿ ਨਹਿਰ ਹੈ ਜਿਹੜੀ ਬੁੱਢਾਵੜ ਫੀਡਰ ਹੈ ਪੂਰੇ ਬੁੱਢਾਵੜ ਨੂੰ ਪਾਣੀ ਜਿਹੜੀ ਹੈ ਫੀਡ ਕਰਦੀ ਹੈ ਹੁਣੇ ਖੱਡਾ ਇੱਥੇ ਪੜ ਦਿੱਤਾ ਹੈ ਸੜਕ ਵੀ ਇਸੇ ਤਰੀਕੇ ਦੇ ਨਾਲ ਪੱਟੀ ਜਾਣੀ ਹੈ ਤੇ ਕੱਲ ਨੂੰ ਇਹ ਹੁਣ ਤਬਾਹ ਹੋ ਜਾਣਾ ਸਾਰਾ ਕੁਝ ਇੱਥੋਂ ਇਹ ਪਹਿਲਾਂ ਇਸ ਇਸ ਪਾਸੇ ਜਿਹੜੀ ਹੈ ਤਬਾਈ ਕੀਤੀ ਹੈ ਉਹ ਪਰਲਾ ਏਰੀਆ ਮੈਨੂੰ ਲੱਗਦਾ ਬਹੁਤ ਜ਼ਿਆਦਾ ਕੀਲਿਆਂ ਦੀ ਗਿਣਤੀ ਦੇ ਵਿੱਚ ਜ਼ਮੀਨ ਪੱਟੀ ਹੋਈ ਹੈ ਤੇ ਤੁਸੀਂ ਆਵਾਜ਼ ਸੁਣ ਸਕਦੇ ਹੋ ਵੀ ਕਿਦਾਂ ਹਜੇ ਵੀ ਜਿਹੜੇ ਹੈ ਪੱਥਰ ਉੱਪਰ ਰੜੜ ਕੇ ਜਿਹੜਾ ਹੁਣ ਜਿਹੜੇ ਖੇਤ 'ਤੇ ਮੈਂ ਖੜਾ ਆਂ ਤੇ ਨਾਲ ਦਾ ਖੇਤ ਜਿਹੜਾ ਆ ਮਜਬੂਰੀ ਨਹੀਂ ਥੱਲੇ ਜਿਹੜਾ ਡਿੱਗ ਜਾਣਾ ਇੱਥੋਂ ਹਾਲਤ ਕੀ ਬਣ ਜਾਣੀ ਆ ਤੇ ਮਾਈਨਿੰਗ ਇੰਨੀ ਕਿ ਜ਼ਿਆਦਾ ਬੁਰੀ ਤਰੀਕੇ ਦੇ ਨਾਲ ਇੱਥੇ ਚੱਲੀ ਜਾ ਰਹੀ ਆ ਤੇ ਕਿਸੇ ਨੂੰ ਕੋਈ ਨਹੀਂ ਪਤਾ ਹੁਸ਼ਿਆਰਪੁਰ ਦਾ ਡੀਸੀ ਹੁਸ਼ਿਆਰਪੁਰ ਦਾ ਐਸਐਸਪੀ ਹੁਸ਼ਿਆਰਪੁਰ ਦਾ ਮਾਈਨਿੰਗ ਦੇ ਅਫਸਰ ਜਾ ਕੇ ਲੀਏ ਮਾਈਨਿੰਗ ਮਿਨਿਸਟਰੀ ਅੱਜ ਲੁਧਿਆਣੇ ਦੀ ਚੋਣ ਦਾ ਜ਼ੋਰ ਲੱਗਾ ਹੋਇਆ ਪੰਜਾਬ ਸਰਕਾਰ ਤੇ ਦਿੱਲੀ ਆ ਕੇ ਉਹਨਾਂ ਦੇ ਮੰਤਰੀ ਤੇ ਹੋਰ ਲੀਡਰਾਂ ਦੇ ਵੱਲੋਂ ਜ਼ੋਰ ਲੱਗਾ ਤੇ ਪੰਜਾਬ ਦਾ ਕੀ ਬੇੜਾ ਕਰਕੇ ਕੀਤਾ ਇਹਨਾਂ ਨੇ ਤਿੰਨਾਂ ਸਾਲਾਂ ਦੇ ਵਿੱਚ ਇਹ ਸਾਡੇ ਸਾਹਮਣੇ ਆ ਅੱਜ ਵੀ ਇਹ ਮਾਈਨਿੰਗ ਰੁਕ ਨਹੀਂ ਰਹੀ ਦਿਨ ਰਾਤ ਇਸੇ ਤਰੀਕੇ ਦੇ ਨਾਲ ਚੱਲੀ ਹੋਈ ਹੈ ਤੇ ਲੋਕੇਸ਼ਨ ਹੈ ਜਿੱਥੇ ਮਾਈਨਿੰਗ ਹੋਣੀ ਵੀ ਹੈ ਤੇ ਕੋਈ ਉਹਦੇ ਗਿਣਤੀ ਵੀ ਹੋਣੀ ਚਾਹੀਦੀ ਹੁਣ ਨਾਲ ਦੇ ਖੇਤ ਹੈ ਤੇ ਖੇਤ ਦੇ ਵਿੱਚੋਂ ਵਿੱਚ ਇਹ 100 150 ਫੁੱਟ ਦਾ ਖੱਡਾ ਇਹਦਾ ਹੁਣ ਕੀ ਅੰਤਜਾਪਾ ਲਈ ਕੀ ਕੱਢਣਾ ਕੀ ਚਾਹਦੇ ਆ ਉਹ ਚਿੱਟਾ ਰੇਤਾ ਕੱਢ ਦਿੰਦਾ ਇੱਥੇ ਥੱਲੇ ਕੱਲ ਨੂੰ ਕੀ ਇਹ ਜ਼ਮੀਨ ਵਾਹੀਜੋ ਗਰਊਗੀ ਆਪਾਂ ਲਾਗ ਲਈਏ ਹਿਸਾਬ ਕਿਸੇ ਤਰੀਕੇ ਦੇ ਨਾਲ ਵੀ ਕਹਿ ਲਈਏ ਕਿ ਇਹ ਜ਼ਮੀਨ ਵਾਹੀਜੋ ਗਰਊਗੀ ਕਿੱਥੋਂ ਭਰਾਈ ਗਈ ਇੰਨੀ ਫੀਲਿੰਗ ਕਿੱਥੋਂ ਹੋਊਗੀ ਇਸ ਜਗ੍ਹਾ ਦੀ ਜਿਹੜਾ ਇੰਨਾ ਡਾਊਨ ਹੋ ਗਿਆ ਏ ਇਹ ਇੱਦਾਂ ਦੀ ਹਾਲਤ ਇੱਥੇ ਨਹੀਂ ਹੈ ਇੱਥੇ ਹਰ ਦੂਜੇ ਚੌਥੇ ਕੀਲੇ ਦੇ ਬਾਅਦ ਜਦੋਂ ਹੁਣ ਇਹ ਇਸ ਜਗ੍ਹਾ ਦੇ ਉੱਪਰ ਹੈ ਤੇ ਇੱਥੋਂ ਫਗਵਾ ਪਾ ਕੇ ਉਹ ਮਿੱਟੀ ਪਈ ਹੋਈ ਹੈ ਕਿ ਮੈਂ ਕਈ ਸਾਲ ਬਾਅਦ ਆ ਕੇ ਇੱਥੇ ਦੇਖਿਆ ਤੇ ਇੱਥੇ ਹਾਲਤ ਬੁਰੀ ਹੈ ਉਧਰਲੇ ਪਾਸੇ ਹੈ ਇਹ ਏਰੀਆ ਪਹਿਲੇ ਪਟਿਆ ਹੋਇਆ ਹੈ ਇੱਧਰ ਸਾਰਾ ਪਟਿਆ ਹੋਇਆ ਉੱਪਰੇ ਪਟਿਆ ਹੋਇਆ ਤੇ ਇਹ ਨਵਾਂ ਖੱਡਾ ਰਾਤੋਂ ਰਾਤ ਪਟਕੇ ਮੈਨੂੰ ਲੱਗਦਾ ਵੀ ਇਹ ਪਿਛਲੇ ਜਦੋਂ ਕਹਿੰਦੇ ਮਾਈਨਿੰਗ ਬੰਦ ਹੈ ਮਾਈਨਿੰਗ ਬੰਦ ਹੈ ਪਰ ਦਿਨ ਰਾਤ ਜੜਾ ਹੈ ਇੱਥੇ ਮਾਈਨਿੰਗ ਚੱਲਦੀ ਪਈ ਰਹੀ ਹੈ ਤਸਵੀਰ ਦੇਖ ਕੇ ਵੀ ਅੱਜ ਡਰ ਲੱਗਦਾ ਹੈ ਅੱਜ ਦੀ ਅਜੀਤ ਅਖਬਾਰ ਦੇ ਵਿੱਚ ਐਡੀਟোরিয়াল ਛਪਿਆ ਹੈ ਮਾਈਨਿੰਗ ਦੇ ਬਾਰੇ ਦੇ ਵਿੱਚ ਪਰ ਮਾਈਨਿੰਗ ਬੰਦ ਨਹੀਂ ਹੋਈ ਪੰਜਾਬ ਸਰਕਾਰ ਹੁਣ ਕਹ ਲਈਏ ਵੀ ਭਗਵੰਤ ਮਾਨ ਆਪਣੀ ਨੱਕ ਦੇ ਹੇਟ ਸਾਡੇ ਹੁਸ਼ਿਆਰਪੁਰ ਜ਼ਿਲ੍ਹੇ ਦੇ ਇੱਥੋਂ ਦੇ ਮੰਤਰੀ ਕਹ ਲਈਏ ਇੱਥੋਂ ਦੇ ਹਲਕਾ ਇੰਚਾਰਜ ਉਹਨਾਂ ਦੀ ਨੱਕ ਦੇ ਹੇਟ ਜਿਹੜੀ ਹੈ ਗੈਰਕਾਨੂੰਨੀ ਮਾਈਨਿੰਗ ਇੱਥੇ ਕਰਾ ਰਹੀ ਹੈ ਤੇ ਕਦੋਂ ਇਹ ਬੰਦ ਹੋਣੀ ਹੈ ਇਹਦਾ ਕੀ ਕੱਲ ਨੂੰ ਬਣਨਾ ਹੈ ਮੈਨੂੰ ਲੱਗਦਾ ਵੀ ਇਹ ਹਲਕਾ ਹਾਜੀਪੁਰ ਦੇ ਪਿੰਡ ਜਿਸ ਜਗ੍ਹਾ ਤੇ ਮੈਂ ਖੜਾ ਆਇਆ ਇਹ ਜੀਵਨ ਵਾਲਾ ਵਾਲਾ ਏਰੀਆ ਹੈ ਇੱਥੇ ਗੁਜਰ ਸਮਾਜ ਦਾ ਉਹ ਦੇ ਕਾਫੀ ਲੋਕ ਰਹਿੰਦੇ ਆ ਉਹਨਾਂ ਦੇ ਘਰ ਆ ਇੱਥੇ ਬਸੇ ਹੋਏ ਉਹਨਾਂ ਦੇ ਘਰਾਂ ਦੇ ਨੇੜੇ-ਨੇੜੇ ਇਹ ਬਹੁਤ ਜ਼ਿਆਦਾ ਤਬਾਈ ਜਿਹੜੀ ਹੈ ਲਗਾਤਾਰ ਹੋਈ ਜਾਂਦੀ ਪਈ ਇਹ ਹੈਰਾਨਗੀ ਦੀ ਗੱਲ ਹੈ ਵੀ ਕੱਲ ਨੂੰ ਇਹ ਇਲਾਕਾ ਬਚੂਗਾ ਇੱਥੇ ਜ਼ਿੰਦਗੀ ਰਹੂਗੀ ਇੱਥੇ ਮਿੱਟੀ ਰਹੂਗੀ ਇਹ ਤਾਂ ਤਬਾਹ ਹੋ ਜਾਣਾ ਹੈ ਹੋਰ ਸ਼ਹਿਰ ਬਸ਼ਾਨਦੀਪ ਭਗਵੰਤ ਮਾਨ ਨੇ ਗੱਲ ਕਰ ਦਿੱਤੀ ਵੀ ਹੋਰ ਜ਼ਮੀਨ ਐਕਵਰ ਕਰਨੀ ਆ ਪੰਜਾਬ ਦੀਆਂ ਹੋਰ ਸੜਕਾਂ ਕੱਢਣੀਆਂ ਤੇ ਤਬਾਹੀ ਸਾਡੇ ਨਾਲ ਪਿੰਡਾਂ ਦੀ ਹੋਣੀ ਆ ਮੈਂ ਬਾਕੀ ਵੀ ਜਿਹੜੀਆਂ ਤਸਵੀਰਾਂ ਆ ਜੀ ਤੁਹਾਡੇ ਨਾਲ ਸਾਰੀਆਂ ਸਾਂਝੀਆਂ ਕਰਾਂਗਾ ਵੀ ਹਾਲਤ ਕੀ ਐ ਇੱਥੋਂ ਦੀ ਹੁਣ ਇੱਥੇ ਹਾਜੀਪੁਰ ਦੇ ਜਿਹੜੇ ਇਹ ਪਿੰਡ ਐ ਪਿਛਲੇ 2007-8 ਤੋਂ ਇੱਥੇ ਲਗਾਤਾਰ ਮਾਈਨਿੰਗ ਚੱਲਦੀ ਪਈ ਆ ਤੇ ਮਾਈਨਿੰਗ ਦੇ ਨਾਲ ਜਿੰਨੀ ਕਿ ਤਬਾਹੀ ਹੋਈ ਆ ਉਹਦੀ ਹਾਲ ਤੱਕ ਪਰਪਾਈ ਨਹੀਂ ਕਿਸੇ ਪ੍ਰਕਾਰ ਦੀ ਕੋਈ ਹੋਈ ਆ ਵੀ ਸਾਰੇ ਪਾਸੇ ਉਜੜਿਆ ਹੋਇਆ ਸਾਡਾ ਇਹ ਇਲਾਕਾ ਆ ਹੁਣ ਜੇ ਮੈਂ ਇਸੇ ਖੱਡੇ ਦੇ ਵਿਚਲੀ ਸਾਈਡ ਨੂੰ ਜਾਵਾਂ ਪਿੱਛੋਂ ਤੁਸੀਂ ਆਪ ਖੁਦ ਅੰਦਾਜ਼ਾ ਲਾ ਲੈਣਾ ਵੀ ਹਾਲਤ ਕੀ ਐ ਵੀ ਬਣੂਗਾ ਕੀ ਇਹਦਾ ਕੱਲ ਨੂੰ ਕਹਿ ਲੀਏ ਵੀ ਆਪਾਂ ਇਹ ਖੇਤ ਦੀ ਪਰਪਾਈ ਕਿਸ ਤਰੀਕੇ ਦੇ ਨਾਲ ਕਰਾਂਗੇ ਜਿੱਥੇ ਇੰਨੇ ਜਿਆਦੇ ਡੁੰਗਾ ਜਿਹੜਾ ਪਟਾਈ ਹੋ ਚੁੱਕੀ ਐ ਤੇ ਹੁਣ ਆਪਾਂ ਵਿਚ ਨੂੰ ਜਾ ਰਹੇ ਹਾਂ ਜਿੱਥੋਂ ਇਹ ਮਟੀਰੀਅਲ ਨਿਕਲ ਕੇ ਆ ਰਿਹਾ ਤੁਸੀਂ ਅੰਦਾਜ਼ਾ ਲਾ ਲਓ ਪੇ ਕਿੰਨੀ ਡੂੰਗੀ ਢਗਾਈ ਤੱਕ ਇੱਕ ਮਾਈਨਿੰਗ ਜਾ ਰਹੀ ਆ ਅਲੱਗ-ਅਲੱਗ ਸਟੋਨ ਕ੍ਰੈਸ਼ਰਾਂ ਦੇ ਵੱਲੋਂ ਇੱਥੇ ਪਟਾਈ ਆ ਇਹ ਲੀਗਲ ਸਾਈਟਾਂ ਕਿੱਦਾਂ ਹੋ ਸਕਦੀਆਂ ਆ ਕਿਸ ਕਿਸ ਬੁਨਿਆਦ ਦੇ ਉੱਪਰ ਇਹ ਲੀਗਲ ਸਾਈਟਾਂ ਆਪਾਂ ਕਹ ਲਈਏ ਵੀ ਇਹ ਕਰ ਦਿੱਤੀਆਂ ਗਈਆਂ ਜਿੱਥੇ ਇੰਨੀ ਡੂੰਗੀ ਮਾਈਨਿੰਗ ਜਿਹੜੀ ਆ ਦਿਨ ਰਾਤ ਹੋਈ ਜਾਂਦੀ ਪਈ ਆ ਹੁਣੇ ਦੇਖ ਲਓ ਵੀ ਇਹ ਥਲਕੀ ਸਾਈਡ ਜਦੋਂ ਅਸੀਂ ਜਾਂਦੇ ਆ ਤਾਂ ਖੇਤ ਸਾਡਾ ਕਿੱਥੇ ਉੱਪਰ ਹਾਈਟ ਤੇ ਰਹਿ ਜਾਂਦਾ ਆ ਇਹ ਮਾਈਨਿੰਗ ਦਾ ਕਾਰੋਬਾਰ ਨਾ ਤਾਂ ਰੋਕਿਆ ਅਕਾਲੀ ਭਾਜਪਾ ਦੀ ਸਰਕਾਰ ਨੇ ਸੋ ਕੋ ਵਧਾਇਆ ਨਾ ਅਗੇ ਕਾਗਰਸ ਦੀ ਕੈਪਟਨ ਆਈ ਹੈ ਚੰਨੀ ਦਾ ਦੌਰ ਰਿਹਾ ਹੈ ਤੇ ਉਹਦੇ ਤੋਂ ਬਾਅਦ 3 ਸਾਲ ਭਗਵੰਤ ਮਾਨ ਦੀ ਸਰਕਾਰ ਨੂੰ ਹੋ ਗਈ ਹੈ 3 ਸਾਲਾਂ ਦੇ ਵਿੱਚ ਕੋਈ ਮਾਈਨਿੰਗ ਦੀ ਜਿਹੜੀ ਤਬਾਹੀ ਬੰਦ ਨਹੀਂ ਹੋਈ ਹਾਲ ਤੇ ਹੈ ਵੀ ਡਰ ਲੱਗਦਾ ਹੁਣ ਲੋਕਾਂ ਨੂੰ ਇੱਥੋਂ ਦੇ ਕਿਸਾਨਾਂ ਨੂੰ ਆਪਣੇ ਖੇਤਾਂ 'ਚ ਜਾਣ ਲੱਗਿਆਂ ਕਿ ਉੱਥੇ ਕੀ ਬਣੂਗਾ ਇਹ ਹੁਣ ਉੱਪਰਲੀ ਸਾਈਡ ਤੁਸੀਂ ਆਪ ਦੇਖ ਲਓ ਕਿ ਕਿਦਾਂ ਦੀ ਹਾਲਤ ਹੈ ਕਿ ਕਿੱਥੇ ਸਰਵਾਈਵ ਕਰਨਗੇ ਇਹ ਖੇਤ ਕਰ ਲਣੂ ਰਹਿਣਗੇ ਅਜੇ ਅਜੇ ਵੀ ਇਤੋ ਵੀ ਡੰਗਾਈ ਦੇ ਵਿੱਚ ਐ ਸਾਰਾ ਜਿੱਥੇ ਮਾਈਨਿੰਗ ਹੋ ਰਹੀ ਐ ਹੁਣ ਇੱਥੇ ਕੋਈ ਮਾਈਨਿੰਗ ਅਧਿਕਾਰੀ ਨਹੀਂ ਆਊਗਾ ਇਹ ਕਿਸ ਤਰੀਕੇ ਦੇ ਨਾਲ ਲੀਗਲ ਭਗਵੰਤਮਾਨ ਕਿੱਦਾਂ ਕਹੂਗਾ ਵੀ ਇਹ ਲੀਗਲ ਐ 100 ਫੁੱਟ 50 ਫੁੱਟ 70 ਫੁੱਟ ਇਹ ਮਾਈਨਿੰਗ ਕਰਕੇ ਇਹਦੀ ਕੱਲ ਨੂੰ ਰੀਫਿਲਿੰਗ ਕਿੱਥੇ ਹੋਣੀ ਐ ਇੱਥੇ ਕੋਈ ਨਾ ਦਰਿਆ ਨਹੀਂ ਨਾ ਕੁਝ ਹੋਰ ਚੀਜ਼ ਇੱਥੇ ਕਿੱਦਾਂ ਇਹਦੀ ਰੀਫਿਲਿੰਗ ਹੋਊਗੀ ਮੈਨੂੰ ਤਾਂ ਇਹ ਨਹੀਂ ਸਮਝ ਲੱਗਦੀ ਵੀ ਕਿਸ ਪ੍ਰਕਾਰ ਦੇ ਨਾਲ ਇਹ ਇਲੀਗਲ ਮਾਈਨਿੰਗ ਜਿਹੜੀ ਹੈ ਹਜੇ ਵੀ ਕਰਵਾਈ ਜਾ ਰਹੀ ਹੈ ਕੋਈ ਐਂਡ ਪੁਆਇੰਟ ਦੇਣਾ ਚਾਹੀਦਾ ਵੀ ਇੰਨੀਕ ਠੀਕ ਹੈ ਜੀ ਮਾਈਨਿੰਗ ਹੋਣੀ ਹੈ ਮਟੀਰੀਅਲ ਚਾਹੀਦਾ ਡਵੈਲਪਮੈਂਟ ਦੇ ਲਈ ਚਾਹੀਦਾ ਤੁਸੀਂ ਉਤਾਜਾ ਲਾ ਲਓ ਤੇ ਖੇਤ ਇਸ ਪ੍ਰਕਾਰ ਦੇਣਾ ਇਹ ਦੇ ਇਸੇ ਤਰੀਕੇ ਦੇ ਨਾਲ ਸਾਰੇ ਇਹ ਹੁਣ ਉੱਪਰ ਵੱਡਸੋਣੀ ਮਿੱਟੀ ਹੈ ਜਿਹੜੀ ਉੱਪਰ ਡਿੱਗ ਕੇ ਥੱਲੇ ਆ ਰਹੀ ਹੈ ਇਹ ਮਿੱਟੀ ਇਹ ਪਰ ਡਿੱਕੇ ਥੱਲੇ ਆ ਰਹੀ ਹੈ ਤੇ ਮਾਈਨਿੰਗ ਦੇ ਨਾਲ ਤਬਾਹ ਹੋ ਰਿਹਾ ਸਾਰਾ ਸਾਡਾ ਹਾਜੀਪੁਰ ਦੀ ਇਹ ਬੈਲਟ ਜਿਹੜੀ ਕਹ ਲਈਏ ਵੀ ਖੜੇ ਤਾਂ ਤਾਜ਼ਾ ਲਾ ਲੋ ਕੀ ਹਾਲਤ ਐ ਇੱਥੋਂ ਦੀ ਕੀ ਬਣੂ ਕੱਲ ਨੂੰ ਇੱਥੇ ਖੜਾ ਹੋ ਕੇ ਵੀ ਤਸਵੀਰ ਵੀ ਨਹੀਂ ਆ ਰਹੀ ਫੋਨ ਦੇ ਵਿੱਚ ਇੰਨੀ ਜਿਆਦੇ ਡੂੰਘਾਈ ਦੇ ਵਿੱਚ ਮਾਈਨਿੰਗ ਹੈ ਇਹ ਦੇਖ ਭਾੜ ਬਣ ਗਿਆ ਹੈ ਸੰਤਲ ਖੇਤ ਹੁੰਦਾ ਹੋਊਗਾ ਸੰਤਲ ਖੇਤ ਤੋਂ ਅਸੀਂ ਕਿੰਨੀ ਡੰਗਾਈ ਦੇ ਵਿੱਚ ਚੱਲ ਗਏ ਇਸੇ ਤਰੀਕੇ ਦੀ ਮਾਈਨਿੰਗ ਇੱਥੇ ਇੱਕ ਜਗ੍ਹਾ ਤੇ ਨਹੀਂ ਅਲੱਗ-ਅਲੱਗ ਸਟੋਨ ਕ੍ਰੈਸ਼ਰਾਂ ਤੋਂ ਲਗਾਤਾਰ ਦਿਨ ਰਾਤ ਹੈ ਜਦੋਂ ਕਹਿੰਦੇ ਮਾਈਨਿੰਗ ਬੰਦ ਹੈ ਮਾਈਨਿੰਗ ਬੰਦ ਹੈ ਇਹ ਤੁਸੀਂ ਦੇਖ ਲਓ ਵੀ ਹਾਜੀਪੁਰ ਦੇ ਇਹਨਾਂ ਪਿੰਡਾਂ 'ਚ ਮਾਈਨਿੰਗ ਚੱਲਦੀ ਪਈ ਹੈ ਕਰੋ ਇਸ ਵੀਡੀਓ ਨੂੰ ਵੱਤ-ਵੱਤ ਸ਼ੇਅਰ ਭਗਵੰਤ ਮਾਨ ਹੋਰ ਸਿਆਸੀ ਵੀਡਰਾਂ ਤੱਕ ਪਹੁੰਚਦਾ ਕਰੋ ਵੱਤ-ਵੱਤ ਦੱਸੋ ਪੰਜਾਬ ਦੇ ਵਿੱਚ ਹਾਜੀਪੁਰ ਦਾ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦਾ ਹਾਜੀਪੁਰ ਹੈ ਇੱਕ ਅੱਦਾਂ ਮਾਈਨਿੰਗ ਦਾ ਜਿਹੜਾ ਗੜ ਬਣਿਆ ਹੋਇਆ ਇਹ ਰੇਤਾ ਹੀ ਕੱਢ ਦਿੱਤਾ ਚਿੱਟਾ ਰੇਤਾ ਜਿਹੜਾ ਥੱਲੋਂ ਕੱਢਿਆ ਜਾ ਰਿਹਾ ਹੈ ਜਿਹਨੂੰ ਲਿਕਵਿਡ ਫੋਮ ਆਪਾਂ ਕਹਿੰਦੇ ਆ ਧਰਤੀ ਦੀ ਬਿਲਕੁਲ ਲਿਕਵਿਡ ਸਤਾ ਜਿਹਨੂੰ ਅਸੀਂ ਕਹਿੰਦੇ ਆ ਉਹ ਥੱਲੋਂ ਕੱਢ ਦਿੱਤੀ ਜਾ ਰਹੀ ਹੈ ਕੋਈ ਠੋਸ ਸਤਾ ਸਾਰੀ ਪਟਲੀ ਜਾ ਰਹੀ ਹੈ ਤੇ ਹੁਣ ਇੱਥੋਂ ਜਾ ਕੇ ਅੰਤਾਜਾ ਲਾਣਾ ਮੁਸ਼ਕਲ ਹੈ ਕਿੰਨਾ ਜਿਆਦਾ ਡੂੰਘਾ ਆਏ ਹੋ ਗਿਆ ਦੇਖ ਲਓ ਤੁਸੀਂ ਆਪ ਦੇਖ ਲਓ ਵੀ ਹਾਲਤ ਕੀ ਹੈ ਇਹ ਹੈ ਸਾਡੇ ਹਾਜੀਪੁਰ ਦਾ ਖਾਨਨ ਜਿਹੜਾ ਦਿਨ ਰਾਤ ਜਿਹੜਾ ਲਗਾਤਾਰ ਚੱਲਦਾ ਪਿਆ ਹੈ ਤੇ ਜਿੱਦੀ ਕੋਈ ਬੰਦਿਸ਼ ਨਹੀਂ ਹੈ ਕੱਲ ਨੂੰ ਛੱਤੀਸਗੜ੍ਹ ਦੀ ਵੱਡੀਆਂ ਖਦਾਨਾਂ ਜਿਹੜੀਆਂ ਇਸ ਇਲਾਕੇ 'ਚ ਬਣ ਜਾਣੀਆਂ ਹੈ ਇੱਥੇ ਜਿਹੜੇ ਇੱਥੋਂ ਦੇ ਪਿੰਡਾਂ ਦੇ ਰੁਕਾਂ ਨੂੰ ਜਾ ਉੱਠ ਕੇ ਹੀ ਜਾਣੇ ਪੈਣਾ ਹੈ ਜਿੰਨੇ ਵੀ ਸਾਡੇ ਸੋਸ਼ਲ ਮੀਡੀਆ ਤੇ ਇੱਥੇ ਨੌਜਵਾਨ ਕੰਮ ਕਰਦੇ ਆ ਮੀਡੀਆ ਦੇ ادارے ਆ ਉਹਨਾਂ ਨੂੰ ਇਹ ਤਸਵੀਰਾਂ ਦਿਖਾਉਣੀਆਂ ਚਾਹੀਦੀਆਂ ਇਹ ਹੈ ਮਾਈਨਿੰਗ ਦੇ ਨਾਲ ਜਿਹੜੀ ਤਬਾਹੀ ਹੁੰਦੀ ਹੈ ਉਹ ਤੁਹਾਨੂੰ ਸਾਰਾ ਦੱਸਦਾ ਇਹ ਇੱਕ ਖੱਡੇ ਦੀ ਤਸਵੀਰ ਹੈ ਇੱਕ ਖੱਡਾ ਜਿਹੜਾ ਲਗਭਗ 2-3 ਮਹੀਨਿਆਂ ਦੇ ਵਿੱਚ ਮਾਈਨਿੰਗ ਮਾਫੀਆ ਦੇ ਵੱਲੋਂ ਤਿਆਰ ਕੀਤਾ ਹੋਊਗਾ ਤੇ ਇੱਥੇ ਕਿੰਨੀ ਜ਼ਿਆਦਾ ਡੂੰਗੀ ਤੁਸੀਂ ਮੇਰੇ ਪਿੱਛੇ ਸਾਰਾ ਦੇਖ ਲਿਆ ਵੀ ਹਾਲਤ ਕੀ ਹੈ ਜਿਹੜੇ ਮਰਜ਼ੀ ਪਾਸੇ ਦੇਖ ਲੋ ਕਿ ਉੱਪਰ ਤਲਾ ਲਗਭਗ 100 ਫੁੱਟ ਉੱਚਾ ਹੈ ਤੇ ਭਗਵੰਤ ਮਾਨ ਕਿੱਦਾਂ ਇਹਨੂੰ ਕਹਿ ਲੂਗਾ ਵੀ ਇਹ ਲੀਗਲ ਹੈ ਅੱਜ ਲੁਧਿਆਣੇ ਦੀਆਂ ਚੋਣਾ ਚੱਲਦੀ ਪਈਆਂ ਚੋਣਾ ਨੂੰ ਲੈ ਕੇ ਪ੍ਰਚਾਰ ਜ਼ੋਰਾਂ ਦੇ ਉੱਪਰ ਹੈ ਤੇ ਲੁਧਿਆਣੇ ਵਾਸੀਓ ਅਜੇ ਹੀ ਸਰਕਾਰ ਦੇ ਕਿਸੇ ਵੀ ਸ਼ਖਸ ਨੂੰ ਵੋਟ ਨਹੀਂ ਪਾਣੀ ਬਣਦੇ ਜਿਨ੍ਹਾਂ ਦੇ ਵੱਲੋਂ ਇੰਨੀ ਜ਼ਿਆਦਾ ਤਬਾਹੀ ਪੰਜਾਬ ਦੀ ਕੀਤੀ ਜਾ ਰਹੀ ਹੈ ਸਾਡਾ ਹੁਸ਼ਿਆਰਪੁਰ ਦਾ ਕੰਢੀ ਦਾ ਇਲਾਕਾ ਜਿਹਦੇ ਵਿੱਚ ਤਲਵਾੜਾ ਹੈ ਸਾਡਾ ਹਾਜੀਪੁਰ ਹੈ ਦ ਸੂਏ ਦੇ ਦੋਨੇ ਮਕੇਰੀਆਂ ਤੋਂ ਸੂਏ ਦੇ ਵਿੱਚ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਚੱਲਦੀ ਪਈ ਐ ਇਹਨਾਂ ਮੰਤਰੀਆਂ ਦੇ ਨੱਕ ਦੇ ਹੇਠ ਚੱਲਦੀ ਪਈ ਐ ਤੇ ਮਾਈਨਿੰਗ ਦੇ ਨਾਲ ਤਬਾਹੀ ਐ ਇੱਕ ਖੱਡੇ ਦੀ ਐ ਸਿਰਫ ਮੈਂ ਤੁਹਾਨੂੰ ਇੱਕ ਖੱਡਾ ਦਿਖਾਇਆ ਦੋ ਤਿੰਨ ਹੋਰ ਦਿਖਾ ਦੇਣੇ ਐ ਇੱਥੇ ਤੁਸੀਂ ਆਪ ਕਹਿਣਾ ਵੀ ਨਹੀਂ ਜਿਆਦੇ ਪਾਰੀ ਐ ਇੱਥੋਂ ਦੇ ਲੋਕਾਂ ਦੇ ਜਿਹੜੇ ਲੋਕਲ ਲੋਕ ਐ ਉਹਨਾਂ ਨੇ ਆਪ ਕਹਿਣਾ ਕਿ ਇਦਾਂ ਦੀ ਜੇ ਮਾਈਨਿੰਗ ਇੱਥੇ ਹੁੰਦੀ ਰਹੀ ਤੇ ਇੱਥੇ ਖਤਮ ਹੋ ਜਾਣਾ ਸਾਰਾ ਸਿਸਟਮਾ ਇੱਥੇ ਲੋਕ ਕਿੱਦਾਂ ਰਹਿਣਗੇ ਹੁਣ ਦੇਖ ਲੋ ਤੁਸੀਂ ਕਿੱਡਾ ਤਿੰਨ ਚਾਰ ਕਿਲੇ ਦਾ ਟੱਕ ਹੋਊਗਾ ਏ ਜਿਹੜਾ ਪੱਟ ਲਿਆ ਵੱਧ ਹੀ ਹੋਊਗਾ ਇੰਨਾ ਜ਼ਿਆਦਾ ਅੰਤਾਜਾ ਤੁਸੀਂ ਲਗਾ ਲਓ ਪੀ ਦਾ ਕਿਹੜਾ ਰੁਪਈਆ ਸਰਕਾਰ ਦੇ ਖਜ਼ਾਨੇ 'ਚ ਜਾ ਰਹੀ ਹੈ ਕਿਦਾਂ ਸਰਕਾਰ ਕਹਿ ਲੂਗੀ ਵੀ ਇਹ ਲੀਗਲ ਹੈ ਰੋਲਾ ਪਾਈ ਜਾ ਰਿਹਾ ਹੈ ਬਰਿੰਦਰ ਗੋਇਲ ਜਿਹੜੇ ਅੱਜ ਦੇ ਮਨਿਸਟਰ ਹੈ ਹੋਰ ਜਿਹੜੇ ਹੈਲਥ ਡਿਪਾਰਟਮੈਂਟ ਦੇ ਆ ਇੱਕ ਵਾਰ ਇੱਥੇ ਆ ਕੇ ਤਾਂ ਦੇਖੋ ਨਾ ਲੋਕ ਤੁਹਾਨੂੰ ਘੇਰ ਘੇਰ ਕੇ ਦੱਸਣ ਵੀ ਹਾਲਤ ਕੀ ਕੀਤੀ ਜਾ ਰਹੀ ਹੈ ਇਸ ਇਲਾਕੇ ਦੀ ਇਹ ਅੱਜ ਦੀ ਮਾਈਨਿੰਗ ਹੈ ਅੱਜ ਅੱਜ ਦੇ ਦਿਨ ਵੀ ਮਾਈਨਿੰਗ ਹੋ ਰਹੀ ਹੈ ਤੁਸੀਂ ਗੱਡੀਆਂ ਦੇ ਇਹ ਲਗਾਤਾਰ ਅੱਜ ਹੀ ਰੇਡ ਚ ਇਹ ਨਹੀਂ ਵੀ ਕਹਿ ਸਕਦੇ ਵੀ ਗੱਡੀਆਂ ਨਹੀਂ ਜਾ ਰਹੀਆਂ ਅੱਜ ਹੀ ਰੇਡ ਦੇ ਵਿੱਚ ਵੀ ਗੱਡੀਆਂ ਕ੍ਰੋਸ ਕਰਕੇ ਇੱਕੋ ਮਟੀਰੀਅਲ ਲੈ ਕੇ ਜਾਣੀ ਮੌਕੇ ਦਾ ਬੰਦ ਹੈ ਥੋੜੀ ਦੇਰ ਬਾਅਦ ਨੂੰ ਟਰੱਕ ਟਿਪਰ ਜੀਸੀਬੀ ਮਸ਼ੀਨਾਂ ਐਕਸਕਵੇਟਰ ਮਸ਼ੀਨਾਂ ਇੱਥੇ ਦਗਦਗ ਕਰਦਿਆਂ ਆ ਜਾਣਗੀਆਂ ਤੇ ਇਹ ਪਟਾਈ ਸ਼ੁਰੂ ਹੋ ਜੂਗੀ ਤੇ ਇਹ ਪੱਥਰ ਤਬਾਹ ਹੋ ਜਾਊਗਾ ਥੋੜੀ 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 ਪਟਾਈ ਦੇ ਵੱਲ ਨੂੰ ਮਾਈਨਿੰਗ ਜਿਹੜੀ ਇਸ ਤਰੀਕੇ ਨਾਲ ਆ ਜਿਹੜੀ ਮਾਈਨਿੰਗ ਕੈਲੀ ਪਿਹਾਜੀਪੁਰ ਦੇ ਪਿੰਡਾਂ ਦੇ ਵਿੱਚ ਐਗਰੀਕਲਚਰ ਵਾਲੀ ਜ਼ਮੀਨਾਂ ਸਾਰੀਆਂ ਖੇਤੀ ਵਾਲੀ ਜ਼ਮੀਨਾਂ ਜਿੱਥੇ ਤਬਾਈ ਹੋਈ ਜਾ ਰਹੀ ਹੈ ਤੇ ਤਬਾਈ ਦਿਨੋ ਦਿਨ ਵੱਧਦੀ ਜਾ ਰਹੀ ਹੈ ਹੁਣ ਇਹ ਤਸਵੀਰ ਤੁਹਾਨੂੰ ਸਾਫ਼ ਦਿਖਾ ਦੇਣੀ ਹੈ ਕਿ ਜਿੱਥੇ ਤੁਸੀਂ ਆਪ ਕਹੋਗੇ ਉੱਪਰ ਕਿੱਦਾਂ ਦੀ ਮਿੱਟੀ ਹੈ ਚੰਗੀ ਕੁਆਲਟੀ ਦੀ ਮਿੱਟੀ ਹੈ ਉਧਰ ਦੇ ਕਿਸਾਨ ਹੈ ਜਿਹੜੇ ਜ਼ਮੀਨਾਂ ਇਹ ਪਟਾਰੇ ਆ ਉਧਰ ਦਾ ਮਾਈਨਿੰਗ ਮਾਰ ਗਿਆ ਉੱਪਰ 2-3 ਫੁੱਟ ਜਿਹੜੀ ਮਿੱਟੀ ਕਿੰਨੀ ਵਧੀਆ ਕੁਆਲਟੀ ਦੀ ਮਿੱਟੀ ਹੈ ਇਸ ਮਿੱਟੀ ਦੇ ਵਿੱਚ ਚੰਗੀ ਖੇਤੀ ਹੁੰਦੀ ਹੈ ਪਰ ਹੁਣੇ ਮਿੱਟੀ ਇਹ ਖੇਤ ਹੁਣ ਖੇਤ ਨਹੀਂ ਰਹਿ ਗਿਆ ਇੱਕ ਵੱਡਾ ਮਾਈਨਿੰਗ ਦੀ ਖੱਡ ਬਣ ਗਈ ਹੈ ਸਾਈਟ ਬਣ ਗਈ ਮਾਈਨਿੰਗ ਦੀ ਤੇ ਇਹਦਾ ਇੱਕ ਖੋਟਾ ਖਾਨਾ ਸਰਕਾਰ ਦੇਖ ਜਾਣੇ ਸੀ ਨਹੀਂ ਜਾਣਾ ਲੋਕਾਂ ਦੀ ਜੇਬਾਂ ਚ ਨਹੀਂ ਜਾਣਾ ਉੱਪਰ ਹੁਣ ਤੁਸੀਂ ਹਾਲਤ ਦੇਖ ਲਓ ਕਿ ਉੱਪਰੋਂ ਦੇਖਣ ਨੂੰ ਖੇਤ ਇਹ ਵੀ ਖੇਤ ਪਟੋਣਾ ਹੀ ਹੈ ਕਿਉਂਕਿ ਬਜਾਈ ਨਹੀਂ ਇੱਥੇ ਹੋਈ ਹੈ ਕਿਸੇ ਨੇ ਇਹ ਵੀ ਖਰੀਦ ਕੇ ਰੱਖਿਆ ਹੋਣਾ ਇੱਥੇ ਤੱਕ ਸਾਰਾ ਟੱਕ ਚੱਲ ਜਾਣਾ ਨਾ ਲੱਗਦਾ ਕਿ ਮਾਂਦ ਬੜਸੋਣਾ ਲੋਕਾਂ ਦਾ ਲੱਗਾ ਹੋਇਆ ਇਸ ਜਗ੍ਹਾ ਤੋਂ ਦੇਖ ਲਓ ਕਿ ਕਿੱਦਾਂ ਦੀ ਖੱਡੇ ਦੀ ਹਾਲਤ ਜਾਂਦੀ ਹੈ। ਕਮਾਂਦ ਲੱਗਿਆ ਹੋਇਆ ਹੈ ਸਿਗਾ ਇਹਦੇ ਵਿੱਚ ਗੰਨਾ। ਇਹ ਮੋੜ ਹਜੇ ਵੀ ਦਿਖ ਰਿਹਾ ਹੈ ਇਹਦੇ। ਕਮਾਂਦ ਤੋਂ ਬਾਅਦ ਹੁਣ ਇੱਥੇ ਕੀ ਹੈ? ਇਹ ਤਸਵੀਰ ਆਪ ਬਿਆਨ ਕਰ ਦਿੱਤੀ ਹੈ। ਇੱਕ ਸਮੇਂ ਵਿੱਚ ਖੇਤੀ ਹੁੰਦੀ ਕਮਾਂਦ ਹੁੰਦਾ ਤੇ ਅੱਜ ਭਗਵੰਤ ਮਾਨ ਦੀ ਛੱਤਰ ਸ਼ਾਏ ਦੇ ਹੇਠ ਮਾਈਨਿੰਗ ਮਾਫੀਆ ਦੇ ਵੱਲੋਂ ਤਬਾਹ ਕਰ ਦਿੱਤਾ ਹੈ। ਇਹ ਨਵੀਂ ਸਾਈਟ ਆ ਇੱਕ ਦੇਖੀ ਆ ਇਸ ਤੋਂ ਇਲਾਵਾ ਤੁਹਾਨੂੰ ਇੱਕ ਹੋਰ ਸਾਈਟ ਦਿਖਾਨੀ ਆ ਜਿੱਥੇ ਬਹੁਤ ਜ਼ਿਆਦਾ ਮਾਈਨਿੰਗ ਕਈ ਸਾਲਾਂ ਤੋਂ ਲਗਾਤਾਰ ਚੱਲਦੀ ਪਈ ਆ ਕਿਸੇ ਨੇ ਬੰਦ ਨਹੀਂ ਕਰਾਈ ਉਹ ਤੋਂ ਇਲਾਵਾ ਇਹ ਨਵੀਂ ਸਾਈਟ ਤੁਸੀਂ ਮਾਈਨਿੰਗ ਦੀ ਦੇਖੀ ਆ ਹੁਣ ਇਹ ਉੱਪਰ ਵਾਲਾ ਇਹ ਕਮਰਾ ਇਹ ਮਾਈਨਿੰਗ ਵਿਭਾਗ ਦੇ ਵੱਲੋਂ ਗੁੰਡਾ ਟੈਕਸ ਵਸੂਲਣ ਦੇ ਲਈ ਕੰਡਾ ਲਗਾਇਆ ਸੀਗਾ ਹੁਣ ਕੁਝ ਨਹੀਂ ਇੱਥੇ ਕੋਈ ਕੰਮ ਨਹੀਂ ਬਸ ਖੇਤਾਂ ਦੇ ਵਿੱਚ ਲਿਆ ਖੜਾ ਕੀਤਾ ਹੋਇਆ ਤੇ ਇਹ ਸਾਰੀ ਤਵਾਈ ਸਰਕਲ ਦੇ ਵਿੱਚ ਸਾਰੇ ਪਾਸੇ ਕਹਿ ਲਈਏ ਕੀ ਮਾਈਨਿੰਗ ਦਾ ਖੱਡਾ ਹੈ ਸੈਂਟਰ ਦੇ ਵਿੱਚ ਇਹ ਜਗ੍ਹਾ ਬਚੀ ਹੋਈ ਆ ਘੱਟੋ ਘੱਟ 10 15 ਕਿੱਲੇ ਹੋਣੇ ਆ ਗੱਭੇ ਬੱਚੇ ਹੋਏ ਇਹਦੇ ਨੇੜੇ ਤੇੜੇ ਲਗਭਗ 100 ਕਿੱਲਾ ਪਟਿਆ ਹੋਇਆ 100 ਤੋਂ ਵੀ ਵੱਧ ਤੇ ਹੁਣ ਤੁਸੀਂ ਅੰਦਾਜ਼ਾ ਲਗਾ ਲਓ ਕੀ ਬਣੂਗਾ ਇਦਾਂ ਇਸ ਸਿਲਸਿਲੇ ਦੇ ਵਿੱਚ ਇਹਦੇ ਕੋਈ ਡਰੋਨ ਸ਼ੂਟ ਮੈਂ ਕੋਸ਼ਿਸ਼ ਕਰਾਂਗਾ ਨਾਲ ਸਾਂਝੀ ਕਰਨ ਦੀ ਤੇ ਜਿਹਦੇ ਨਾਲ ਲਗਾਤਾਰ ਮਾਈਨਿੰਗ ਚੱਲਦੀ ਨਾਲ ਦੇਖੂਗੇ ਇੱਕ ਹੋਰ ਦੂਜੀ ਜਗ੍ਹਾ ਹੈ ਜਿੱਥੇ ਵੀ ਲਗਾਤਾਰ ਜਿਹੜੀ ਮਾਈਨਿੰਗ ਹੁੰਦੀ ਹੁਣ ਇਹ 150 ਫੁੱਟ ਡਾਊਨ ਹੋ ਚੁੱਕਾ 100 ਤੋਂ 150 ਫੁੱਟ ਤੇ ਆ ਦੇਖ ਲਓ ਇੱਥੇ 24 ਘੰਟੇ ਲਗਾਤਾਰ ਮਾਈਨਿੰਗ ਚੱਲਦੀ ਜਦੋਂ ਇਹ ਕਹਿੰਦੇ ਰਿਹਾ ਵੀ ਪੰਜਾਬ ਦੇ ਵਿੱਚ ਮਾਈਨਿੰਗ ਬੰਦ ਹੈ ਉੱਥੇ ਉਸ ਸਮੇਂ ਵੀ ਇਸ ਜਗ੍ਹਾ ਦੇ ਉੱਪਰ ਦਿਨ ਰਾਤ ਮਾਈਨਿੰਗ ਚੱਲੀ ਵੀ ਅੱਜ ਹੀ ਰੇਡ ਦੇ ਵਿੱਚ ਵੀ ਇੱਥੇ ਮਾਈਨਿੰਗ ਚੱਲਦੀ ਉਹ ਅਸੀਂ ਪਰਲੇ ਪਾਸੇ ਝਾਕ ਮਾਰੀਏ ਇਹ ਮਾਈਨਿੰਗ ਅੱਜ ਦੀ ਫਰੈਸ਼ ਮਾਈਨਿੰਗ ਹੋਈ ਹੋਈ ਹੈ ਸਾਡੇ ਸਾਹਮਣੇ ਹੈ ਖੱਡਾ ਪਟਿਆ ਕਿੰਨੇ ਫੁੱਟ ਜਿਹੜਾ ਹੈ ਲਗਭਗ 50 60 ਫੁੱਟ ਜਿਹੜੀ ਹੈ ਕੰਟੀਨਿਊਸਲੀ ਪਟਾਈ ਲੈ ਕੇ ਖੱਡਾ ਜਾ ਰਿਹਾ ਹੈ ਤੇ ਇਸੇ ਪਾਸੇ ਅੱਗੇ ਨੂੰ ਆ ਜੀ ਇਸੇ ਤਰੀਕੇ ਦੇ ਨਾਲ ਅੱਗੇ ਹੈ ਤੇ ਸਾਹਮਣੇ ਪਰਲੇ ਪਾਸੇ ਜਿਹੜਾ ਉਹ ਮਕਾਨ ਸਾਨੂੰ ਦਿਸ ਰਿਹਾ ਇਹ ਕਲੇਰਾਪਿੰਡ ਹੈ ਕਲੇਰਾਪਿੰਡ ਦੀ ਬਿਲਕੁਲ ਹੱਦ ਦੇ ਵਿੱਚ ਆ ਗਈ ਹੈ ਮਾਈਨਿੰਗ ਇੱਥੇ ਲਗਾਤਾਰ ਜਿਹੜੀ ਹੈ ਮਾਈਨਿੰਗ ਦੇ ਨਾਲ ਤਬਾਹੀ ਜਿਹੜੀ ਹੈ ਚਲੀ ਜਾਂਦੀ ਪਈ ਹੈ ਕੀ ਬਣੂਗਾ ਇਹਦਾ ਇਹ ਹੁਣ ਸਮਝ ਨਹੀਂ ਆਉਂਦਾ ਵੀ ਸਰਕਾਰ ਭਗਵੰਤ ਮਾਨ ਦੀ ਜਿਹੜੀ ਇਹ ਦਮਕ ਜੇ ਮਾਰਦੀ ਰਹੀ ਹੈ ਵੀ ਅਸੀਂ ਮਾਈਨਿੰਗ ਬੰਦ ਕਰਾਂਗੇ ਮਾਈਨਿੰਗ ਮਾਫੀਆ ਨਾਤ ਪਾ ਦਵਾਂਗੇ ਪਰ ਉਹਨਾਂ ਭਗਵੰਤ ਮਾਨ ਆਪ ਹੁਣ ਮਾਈਨਿੰਗ ਮਾਫੀਆ ਬਣ ਗਿਆ ਤੇ ਉਹਦੇ ਵੱਲੋਂ ਜਿਹੜੀ ਹੈ ਤਬਾਈ ਬੰਦ ਨਹੀਂ ਹੋਈ ਤੇ ਜਦ ਕਿ ਹੋਰ ਵਧੀ ਹੈ ਸਾਡੇ ਇਲਾਕੇ ਦੇ ਵਿੱਚ ਤਬਾਈ ਜਿਹਦਾ ਤੁਸੀਂ ਤਸਵੀਰਾਂ ਦੇਖ ਰਹੇ ਹੋ ਵੀ ਹਾਲਤ ਕੀ ਬੜੀ ਹੋਈ ਹੈ ਸਿਰਫ ਦੋ ਜਗ੍ਹਾ ਮੈਂ ਤੁਹਾਨੂੰ ਮੈਂ ਦਿਖਾਈਆਂ ਹੈ ਕਿ ਛੋਟੀ ਜੀ ਤਸਵੀਰ ਵੀਡੀਓ ਦੇ ਵਿੱਚ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਹੋਰ ਲੋਕਾਂ ਦੇ ਨਾਲ ਤੇ ਪਤਾ ਲੱਗੇ ਵੀ ਮਾਈਨਿੰਗ ਹੱਜੇ ਵੀ ਚੱਲਦੀ ਪਈ ਹੈ ਤੇ ਮਾਈਨਿੰਗ ਦੀਆਂ ਤਸਵੀਰਾਂ ਦੇਖ ਕੇ ਡਰ ਲੱਗਦਾ ਵੀ ਇਹ ਬਣੂਗੀ ਕੱਲ ਨੂੰ ਇਹ ਖੇਤਾਂ ਦੀ ਰੀਫਿਲਿੰਗ ਜਿਹੜਾ ਹੁਣ ਇੱਥੋਂ ਲਗਾਤਾਰ ਇਨੇ ਸੈਟ ਕਰੇ ਮੈਟ੍ਰਿਕ ਟਨ ਜਿਹੜਾ ਆ ਪੱਥਰ ਮਿੱਟੀ ਰੇਤੋਂ ਇਥੋਂ ਪੱਟ ਕੇ ਚਲਾ ਗਿਆ ਖੇਤ ਖਾਲੀ ਹੋ ਗਏ ਟੋਏ ਬਣ ਗਏ ਬਾਅਦ ਦੇ ਵਿੱਚ ਇਹਨਾਂ ਦੀ ਪਰਪਾਈ ਕਿੱਦਾਂ ਹੋਣੀ ਹੈ ਟੋਏ ਕਿੱਦਾਂ ਭਰੇ ਜਾਣਗੇ ਪਿੱਛੇ ਪੂਰਾ ਪਿੰਡ ਹੈ ਉਹ ਪਿੰਡ ਦੇ ਲੋਕ ਜਿਹਨਾਂ ਨੇ ਘਰ ਬਣਾਏ ਹੋਇਆ ਉਹ ਕਿੱਥੇ ਜਾਣਗੇ ਦੂਜੇ ਪਾਸੇ ਇੱਧਰ ਗੁੱਜਰਸਣ ਦਾ ਇਹਦੇ ਲੋਕ ਹੈਗੇ ਆ ਜਿਨ੍ਹਾਂ ਦੇ ਆਪਣੇ ਘਰ ਹੈ ਕਈ ਸਾਲਾਂ ਤੋਂ ਜੀਵਣ ਵਾਲ ਦੇ ਇਸ ਜਗ੍ਹਾ ਦੇ ਉੱਪਰ ਵੱਸਦੇ ਪਿਆ ਉਹ ਕਿੱਥੇ ਜਾਣਗੇ ਇਹ ਮਾਈਨਿੰਗ ਦਾ ਕਾਰੋਬਾਰ ਜਿਹੜਾ ਆ ਤਬਾਹ ਕਰ ਰਿਹਾ ਸਾਡੇ ਇਸ ਇਲਾਕੇ ਨੂੰ ਚਾਹੇ ਇਹ ਤਲਵਾੜਾ ਆ ਤਾਂ ਉੜਾੜੇ ਦੀ ਸ਼ਿਵਾਲਿਕ ਪਹਾੜੀਆਂ ਸਮਾਂ ਦਰਿਆ ਪੱਟ ਰਿਹਾ ਆ ਚੀਜ਼ ਦੀ ਹੋਈ ਆਲਾ ਬਿਆਸ ਦਰਿਆ ਤੇ ਨਾਲ ਦੇ ਖੇਤ ਪੱਟ ਰਿਹਾ ਆ ਤੇ ਉੱਥੇ ਹੀ ਹਾਜੀਪੁਰ ਦੇ ਵਿੱਚ ਐਗਰੀਕਲਚਰ ਦੀ ਜ਼ਮੀਨਾਂ ਤਬਾਹ ਕਰ ਦਿੱਤੀਆਂ ਤੇ ਵੱਡੇ ਵੱਡੇ ਖੱਡੇ ਜਿਹੜੇ ਆ ਸਾਡਾ ਇੱਥੇ ਇੰਤਜ਼ਾਰ ਕਰਦੇ ਹੁੰਦੇ ਆ ਵੀ ਇਹ ਹੁਣ ਤਬਾਹ ਹੋ ਗਿਆ ਇੱਥੇ ਨਾ ਤਾਂ ਖੇਤੀ ਹੋ ਸਕਣੀ ਨਾ ਇੱਥੇ ਜ਼ਿੰਦਗੀ ਲੋਕਾਂ ਦੀ ਰਹਿਣੀ ਹੈ ਤੇ ਜਿੰਨੀ ਜ਼ਿਆਦਾ ਵੱਡੀ ਮਾਈਨਿੰਗ ਇੱਥੇ ਲਗਾਤਾਰ ਹੋਈ ਜਾ ਰਹੀ ਹੈ ਸਰਕਾਰਾਂ ਬਦਲੀ ਗਈਆਂ ਤਿੰਨ ਸਰਕਾਰਾਂ ਬਦਲ ਗਈਆਂ ਤਿੰਨਾਂ ਸਰਕਾਰਾਂ ਨੇ ਮਾਈਨਿੰਗ ਨਹੀਂ ਬੰਦ ਕਰਾਈ ਉਹਦਾ ਰਿਜ਼ਲਟ ਇਹ ਹੈ ਕਿ ਇੱਥੇ ਸਾਰਾ ਕੁਝ ਤਬਾਹ ਹੋਇਆ ਪਿਆ ਹੈ ਇਹ ਖੱਡੇ ਹੁਣੇ ਇੱਧਰ ਅਸੀਂ ਝਾਤ ਮਾਰ ਲਈਏ ਇਹ ਕਈ ਸਾਲ ਹੋ ਗਿਆ ਇਹ ਖੱਡਿਆਂ ਨੂੰ ਤੇ ਇਹ ਖੱਡੇ ਹਜੇ ਨਾ ਤਾਂ ਪੂਰੇਗੇ ਬਸ ਨਾਂ ਮੱਤਰ ਇੱਥੇ ਦਰਖਤ ਮਾੜੇ ਮੋਟੇ ਲਗਾ ਕੇ ਵੀ ਇੱਕ ਫਾਰਮੈਲਟੀ ਕਰ ਦਿੱਤੀ ਜੀ ਅਸੀਂ ਖੇਤ ਬਣਾ ਦਿੱਤੇ ਪਈ ਇੱਥੋਂ ਕਮਾ ਕੇ ਚਲੇ ਗਿਆ ਕ੍ਰਸ਼ਰ ਮਾਫੀਆ ਇੱਕ ਕ੍ਰਸ਼ਰ ਮਾਲਕ ਜਿਨ੍ਹਾਂ ਦੇ ਵੱਲੋਂ ਕੋਈ ਧਿਆਨ ਨਹੀਂ ਦਿੱਤਾ ਪਈ ਸਲਾਕੇ ਦਾ ਕੀ ਬਣੂਗਾ ਅਰਬਾ ਘਰਬਾ ਰੁਪਿਆ ਦਾ ਕਾਰੋਬਾਰ ਕਰਕੇ ਇਹਨਾਂ ਨੇ ਤਬਾਹ ਕਰ ਦਿੱਤਾ ਕੁਝ ਲੋਕ ਇੱਥੋਂ ਦੇ ਲੋਕਲ ਵੀ ਐ ਬਾਹਰੋਂ ਵੀ ਆਏ ਐ ਜਿਨ੍ਹਾਂ ਨੇ ਤਬਾਹੀ ਦੀ ਮੰਜ਼ਰ ਲਗਾਤਾਰ ਵੱਧਦਾ ਜਾ ਰਿਹਾ ਸਰਕਾਰ ਉਹਨੂੰ ਕੋਈ ਫਿਕਰ ਨਹੀਂ ਐ ਵੀ ਇਹ ਮਾਈਨਿੰਗ ਬੰਦ ਕਰਾਣੀ ਐ ਸਰਕਾਰ ਨੂੰ ਇਹ ਹੈ ਵੀ ਰੈਵਨਿਊ ਆ ਰਿਹਾ ਪੈਸਾ ਆ ਰਿਹਾ ਆ ਉਹਦੇ ਨਾਲ ਉਜਾੜਾ ਕਿੱਥੇ ਹੋ ਰਿਹਾ ਤਬਾਹੀ ਕੀ ਹੋ ਰਹੀ ਆ ਉਹਦੇ ਨਾਲ ਕੋਈ ਵਾਅ ਬਸਤਾ ਨਹੀਂ ਜਿੱਥੇ ਪੱਥਰ ਮਿਲਦਾ ਐ ਚਾਹੇ ਉਹ ਖੇਤੀ ਵਾਲਾ ਖੇਤ ਹੋਵੇ ਚਾਹੇ ਉਹ ਦਰਿਆ ਹੋਵੇ ਚਾਹੇ ਉਹ ਪਹਾੜ ਹੋਣ ਸਰਕਾਰ ਕਿਤੇ ਵੀ ਕੋਈ ਕਸਰ ਨਹੀਂ ਛੱਡ ਰਹੀ ਇਹ ਹੁਣ ਤਸਵੀਰ ਤੁਸੀਂ ਦੇਖੀ ਹੈ ਆਪਣੇ ਸਾਹ ਆਪਣੇ ਆਪ ਦੇਖੀ ਹੈ ਤੁਸੀਂ ਕਿ ਅੱਜ ਹਾਲਤ ਕੀ ਹੈ ਕਿਦਾਂ ਦੀ ਹਾਲਤ ਦੇ ਵਿੱਚ ਜਿਹੜੀ ਮਾਈਨਿੰਗ ਸਾਡੇ ਇੱਥੇ ਚੱਲਦੀ ਪਈ ਹੈ ਤੁਸੀਂ ਸਾਰੀ ਵੀਡੀਓ ਦੇ ਵਿੱਚ ਦੇਖਿਆ ਹੈ ਕਿ ਕਿੱਦਾਂ ਦੇ ਖਨਨ ਦੇ ਨਾਲ ਤਬਾਹੀ ਹੋਈ ਹੋਈ ਹੈ ਖੇਤੀ ਵਾਲੇ ਖੇਤਾਂ ਨੂੰ ਪੱਟ ਕੇ ਹਾਲਤ ਕੀ ਬਣਾ ਦਿੱਤੀ ਐ 150 ਫੁੱਟ ਤੱਕ ਪਟਾਈ ਹੋ ਗਈ ਐ ਇੱਕ ਖੇਤ ਦਾ ਹਾਲ ਨਹੀਂ ਐ ਇੱਥੇ ਸੈਂਕੜੇ ਦੀ ਤਦਾਦ ਦੇ ਵਿੱਚ ਅੱਧੀ ਖੇਤ ਐ ਸਾਡੇ ਪਿਛਲੀ ਪਾਸੇ ਪਿੰਡ ਐ ਹਰ ਮਤਲਬ ਚਾਰੇ ਤਰਫ ਪਿੰਡ ਐ ਤੇ ਨਾਲ ਹੀ ਬੁੱਢਾਵੜ ਫੀਡਰ ਜਿਹੜੀ ਐ ਨਹਿਰ ਜਾਂਦੀ ਐ ਤੇ ਜਿਹੜੀ ਹੁਣ ਹਵਾ ਚ ਹੋ ਜਾਣੀ ਐ ਕੁਝ ਸਮੇਂ ਬਾਅਦ ਸੋਕ ਫੁੱਟ ਉੱਚੀ ਹੋ ਜਾਣੀ ਐ ਇੱਥੋਂ ਦੇ ਲੋਕ ਕਿੱਥੇ ਜਾਣਗੇ ਜਿਹੜੇ ਇੱਥੇ ਰਿਹائش ਕਰਦੇ ਐ ਇੱਥੇ ਜਿਹੜੀ ਖੇਤੀ ਹੁੰਦੀ ਆ ਉਹਦਾ ਨੁਕਸਾਨ ਕੌਣ ਚੱਲੂਗਾ ਤੇ ਅਰਬਾ ਖਰਬਾ ਰੁਪਇਆ ਜਿਹੜਾ ਇਥੋਂ ਦੀ ਜਾਇਦਾਦ ਇਥੋਂ ਦੀ ਇਕੋਲੋਜੀ ਸਿਸਟਮ ਇਥੋਂ ਦੇ এনवायरमेंट ਦਾ ਜਿਹੜਾ ਨੁਕਸਾਨ ਹੋਇਆ ਹੈ ਉਹਦਾ ਜ਼ਿੰਮੇਵਾਰ ਕੌਣ ਹੋਊਗਾ ਖਨਨ ਮਾਫੀਆ ਅੱਜ ਵੀ ਨੰਗੇ ਚਿੱਟੇ ਦਿਨ 2025 ਦੇ ਵਿੱਚ ਮੈਂ ਖੜਾ ਆਂ ਜੂਨ 16 ਜੂਨ 2025 ਦੇ ਵਿੱਚ ਅੱਜ ਵੀ ਜਿਹੜੀ ਨੰਗੇ ਚਿੱਟੇ ਦਿਨ ਜਿਹੜੀ ਹੈ ਗੈਰ ਕਾਨੂੰਨੀ ਖਨਨ ਚੱਲਦੀ ਪਈ ਹੈ ਤੇ ਲਗਾਤਾਰ ਹਾਜੀਪੁਰ ਦੇ ਇਹਨਾਂ ਦੇ ਪਿੰਡਾਂ ਦੀ ਤਬਾਹੀ ਹੁੰਦੀ ਪਈ ਹੈ ਕਿਸੇ ਦੀ ਕੋਈ ਜ਼ਿੰਮੇਵਾਰੀ ਨਹੀਂ ਹੈ ਇਥੋਂ ਦੇ ਹਲਕਾ ਇੰਚਾਰਜ ਇਥੋਂ ਦੇ ਵਿਧਾਇਕ ਇਥੋਂ ਦੇ ਮਨਿਸਟਰ ਉਹਨਾਂ ਦੀ ਨੱਕ ਅਡੇਟਾ ਦਿਨ ਰਾਤ ਜਿਹੜਾ ਗੈਰ ਕਾਨੂੰਨੀ ਖਾਨਣ ਜਿਹੜਾ ਹੈ ਇੱਥੇ ਚੱਲਦਾ ਪਿਆ ਬਿਆਸ ਕਰਦਾ ਤੁਸੀਂ ਇਹ ਵੀਡੀਓ ਦੇਖੀ ਹੈ ਤੇ ਸਰਕਾਰ ਦੇ ਕੰਨਾਂ ਤੱਕ ਆਵਾਜ਼ ਪਹੁੰਚਾਉਣ ਦੇ ਲਈ ਹੋਰ ਬਾਹਰ ਬਸਦੇ ਲੋਕਾਂ ਤੱਕ ਵੀ ਪੰਜਾਬ ਦਾ ਉਜਾੜਾ ਕਿੱਦਾਂ ਕੀਤਾ ਜਾ ਰਿਹਾ ਹੈ ਪੰਜਾਬ ਦੇ ਵਿੱਚ ਕਿੱਦਾਂ ਖਾਨਣ ਹੋ ਰਿਹਾ ਹੈ ਪੰਜਾਬ ਦੇ ਵਿੱਚ ਕਿੱਦਾਂ ਦੀ ਤਬਾਹੀ ਹੋ ਰਹੀ ਹੈ ਖੇਤੀ ਦੀ ਕਿੱਦਾਂ ਤਬਾਹੀ ਹੋ ਰਹੀ ਹੈ ਪੰਜਾਬ ਦੀ ਪਛਾਣ ਖੇਤਾਂ ਦੇ ਨਾਲ ਹੈ ਪਿੰਡਾਂ ਦੇ ਨਾਲ ਹੈ ਤੇ ਪਿੰਡਾਂ ਦੀ ਤੇ ਖੇਤਾਂ ਦੀ ਤਬਾਹੀ ਕਿਸ ਪ੍ਰਕਾਰ ਦੇ ਨਾਲ ਹੋ ਰਹੀ ਹੈ ਇਹ ਵੀਡੀਓ ਸਾਰੀ ਤੁਸੀਂ ਦੇਖੀ ਹੈ ਤੇ ਇਹਨੂੰ ਹੋਰ ਲੋਕਾਂ ਤੱਕ ਦੇ ਕਰੋ ਤਾਂ ਕਿ ਲੋਕ ਆਪ ਕਹਿਣ ਕਿ ਅਸਲ ਦੇ ਵਿੱਚ ਇਹ ਤਸਵੀਰਾਂ ਜਿਹੜੀਆਂ ਆ ਹਰ ਤੱਕ ਸ਼ਖਸ ਤੱਕ ਪੁੱਜਣੀਆਂ ਚਾਹੀਦੀਆਂ ਜਿਹੜਾ ਬਾਤਾਵਰਨ ਪ੍ਰੇਮੀ ਆ ਜਿਹੜਾ ਚੰਦ ਆਇਆ ਪੰਜਾਬ ਹੱਸਦਾ ਬਸਦਾ ਰਹੇ ਪੰਜਾਬ ਦੇ ਵਿੱਚ ਜਵਾਨੀ ਵਸੇ ਪੰਜਾਬ ਦਾ ਭਵਿਕ ਪੰਜਾਬ ਦੇ ਪਿੰਡ ਬਸਦੇ ਰਹਿਣ ਪਰ ਇਹ ਗੈਰ ਕਾਨੂੰਨੀ ਮਾਈਨਿੰਗ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਮਾਫੀਆ ਜਿਹੜਾ ਤਬਾਹ ਕਰ ਰਿਹਾ ਸਾਡੇ ਇਸ ਇਲਾਕੇ ਨੂੰ ਇਹਨੂੰ ਬਚਾਉਣ ਦੇ ਲਈ ਤੁਸੀਂ ਯਤਨ ਕਰੋ ਵੀ ਇਹ ਤਸਵੀਰਾਂ ਵੱਧ ਤੋਂ ਵੱਧ ਲੋਕਾਂ ਤੱਕ ਪੁੱਜਣ ਤੇ ਪਤਾ ਲੱਗੇ ਵੀ ਇਹ ਗੈਰ ਕਾਨੂੰਨੀ ਮਾਈਨਿੰਗ ਖਾਨਨ ਗਿਆਰਕ ਨੂੰ ਨਹੀਂ ਖਾਨਨ ਅੱਜ ਵੀ ਜਿਹੜਾ ਹੈ ਪੰਜਾਬ ਸਰਕਾਰ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ ਉਹਨਾਂ ਦੀ ਨੱਕ ਤੇ ਹਿੱਟ ਦਿਨ ਰਾਤ ਚੱਲਦਾ ਪਿਆ ਤੇ ਹਾਜੀਪੁਰ ਦੇ ਨਾਲ ਕੰਢੀ ਦੇ ਪਿੰਡਾਂ ਦੀ ਤਬਾਹੀ ਕਰਦਾ ਪਿਆ ਹੈ ਧੰਨਵਾਦ ਸਾਥੀਓ